ਦੇਖਾਂ ਕਿਤੇ ਕੋਈ ਦੇਖ ਵੀ ਨਾ ਰਿਹਾ ਹੋਵੇ, ਇਹਨਾਂ ਦਾ ਕਿਹੜਾ ਪਤਾ ਲੱਗਦਾ। ਇੱਕ ਤਾਂ ਮੰਮੀ ਨਾ ਟਾਈਮ ਸਿਰ ਕਦੇ ਫੋਨ ਨਹੀਂ ਚੱਕਦੀ ਹੈਗੀ, ਇਹ ਨਹੀਂ ਪਤਾ ਉਧਰੋਂ ਮਨਿੰਦਰ ਆ ਜੇ। ਚੁਗਲੀਆਂ ਲਾਉਣ ਨੂੰ ਪਹਿਲੇ ਨੰਬਰ ਤੇ ਹੈ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਹੈਲੋ, ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਹੈ?
ਮੇਰਾ ਤਾਂ ਠੀਕ ਹੈ, ਤੂੰ ਦੱਸ।
ਵਧੀਆ ਵਧੀਆ। ਅਮ, ਕੋਈ ਅਮ, ਮੈਂ ਤਾਂ ਤੁਹਾਨੂੰ ਐਂ ਪੁੱਛ ਰਹੀ ਸੀਗੀ ਵੀ ਰਾਜਪਾਲ ਨੂੰ ਦੇਖਣ ਹੁਣ ਤਾਂ ਨਹੀਂ ਆਏ ਕੋਈ?
ਹੋਰ? ਹਾਂ। ਨਹੀਂ, ਹੁਣ ਤਾਂ ਆਏ ਨੀ ਰਾਜਪਾਲ ਨੂੰ ਦੇਖਣਾ, ਉਦੋਂ ਹੀ ਆਏ ਸੀ।
ਚਲ ਸ਼ੁਕਰ ਹੈ ਮਹਾਰਾਜ ਦਾ ਵੀ ਆਏ ਨਹੀਂ ਹੈਗੇ। ਮੈਨੂੰ ਤਾਂ ਡਰ ਜਿਹਾ ਲੱਗਿਆ ਪਿਆ, ਪਤਾ ਨਹੀਂ ਇਹ ਕਦੋਂ ਠੀਕ ਹੋਊਗਾ। ਆਪਣੇ ਗੱਲ ਨਾ ਮੁਸੀਬਤ ਹੀ ਪੈ ਗਈ।
ਭਾਈ ਮੈਂ ਤੈਨੂੰ ਕਿਹਾ ਸੀ ਵੀ ਵਗ ਜਾ ਤੂੰ, ਮੇਰਾ ਖਹਿੜਾ ਛੱਡ, ਮੈਨੂੰ ਨਾ ਮਰਵਾ, ਪਰ ਜਾਂਦਾ ਹੀ ਨਹੀਂ, ਮੈਂ ਕੀ ਕਰਾਂ?
ਪਤਾ ਨਹੀਂ ਇਹ ਕਦੋਂ ਠੀਕ ਹੋਊਗਾ, ਆਪਣੇ ਗੱਲ ਤਾਂ ਮੁਸੀਬਤ ਹੀ ਪੈ ਗਈ।
ਨਹੀਂ ਹੋਰ ਪੁੱਤ, ਮੈਂ ਤਾਂ ਬਥੇਰਾ ਕਹਿੰਦੀ ਆ ਵੀ ਭਾਈ ਇੱਥੋਂ ਨਿਕਲ ਜਾ, ਨਿਕਲਦਾ ਹੀ ਨਹੀਂ, ਮੈਂ ਕੀ ਕਰਾਂ ਹੁਣ ਇਹਨੂੰ?
ਚੱਲ ਕੋਈ ਨਾ, ਹੁਣ ਜਦੋਂ ਠੀਕ ਹੋਊਗਾ, ਤੁਰਨ ਜੋਗਾ ਹੋ ਗਿਆ, ਆਪੇ ਚੱਲ ਜੂਗਾ ਇੱਥੋਂ, ਤੂੰ ਫਿਕਰ ਨਾ ਕਰ।
ਨਾ ਤੂੰ ਉਹਨੂੰ ਕਿਹਾ ਨਹੀਂ ਵੀ ਮੇਰੀ ਮਾਂ ਨੂੰ ਮਰਵਾਵੇਂਗਾ, ਤੂੰ ਵਗ ਜਾ?
ਉਹ ਮੇਰੇ ਤਾਂ ਗੱਲ ਹੀ ਨਹੀਂ ਹੋਈ, ਕਈ ਦਿਨ ਹੋ ਗਏ ਉਹਦੇ ਨਾਲ ਤਾਂ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਮੰਮੀ, ਮੈਂ ਤਾਂ ਤਾਂ ਫੋਨ ਲਾਇਆ ਸੀਗਾ, ਦੇਖਾਂ ਕਿਤੇ ਕੋਈ ਸੁਣ ਹੀ ਨਾ ਰਿਹਾ ਹੋਵੇ।
ਹਾਂ ਹਾਂ।
ਮੇਰੇ ਕੋਲ ਨਾ ਇੱਕ ਪਲਾਨ ਹੈ, ਬਾਹਲਾ ਘੈਂਟ ਹੈ, ਜਿਹਦੇ ਨਾਲ ਸੱਪ ਵੀ ਮਰ ਜੂ ਤੇ ਲਾਠੀ ਵੀ ਨਹੀਂ ਟੁੱਟੂਗੀ।
ਅੱਛਾ। ਅੱਛਾ, ਨਾ ਕੀ ਪਲਾਨ ਹੈ ਇਹ ਜਿਹਾ?
ਸਾਰੇ ਸਾਰੇ ਟੱਬਰ ਨੂੰ ਮੈਂ ਖਤਮ ਹੀ ਕਰ ਦੇਣਾ।
ਨਾ ਇਹੋ ਜਿਹਾ ਕੀ ਪਲਾਨ ਹੈ, ਐਂ ਤਾਂ ਦੱਸ ਦੇ ਮੈਨੂੰ।
ਮੰਮੀ ਕੋਈ ਗੱਲ ਨਹੀਂ, ਉਹ ਫੋਨ ਤੇ ਗੱਲ ਨਹੀਂ ਹੋ ਸਕਦੀ, ਮੈਨੂੰ ਨਾ ਤੁਹਾਡੇ ਕੋਲ ਆਉਣਾ ਪੈਣਾ।
ਹਾਂ।
ਤੇ ਸੱਚ ਹੁਣ ਮੈਨੂੰ ਐ ਨਹੀਂ ਸਮਝ ਆ ਰਿਹਾ ਵੀ ਮੈਂ ਆਪਣੀ ਸੱਸ ਨੂੰ ਕਿਹੜਾ ਬਹਾਨਾ ਲਾਵਾਂ।
ਨਹੀਂ ਤੂੰ ਰਹਿਣ ਦੇ, ਮੇਰੀ ਗੱਲ ਸੁਣ, ਮਸਾਂ ਤਾਂ ਤੂੰ ਆਪਦੇ ਘਰੇ ਬਸੀ ਐ, ਹੈਂ? ਇਹ ਕਹਿਣਗੇ ਤੀਜੇ ਕੁ ਦਿਨ ਵਗ ਜਾਂਦੀ ਆ, ਪਤਾ ਨਹੀਂ ਕੀ ਰੱਖਿਆ। ਤੂੰ ਮੈਨੂੰ ਫੋਨ ਤੇ ਹੀ ਦੱਸ ਦੇ ਜਿਹੜੇ ਪਲਾਨ ਬਣਾਇਆ ਤੂੰ।
ਓਏ ਨਹੀਂ ਮੰਮੀ, ਮਿਲ ਕੇ ਹੀ ਦੱਸ ਹੋਊਗਾ, ਇਹ ਨਹੀਂ ਪਤਾ ਇੱਧਰੋਂ ਕੋਈ ਸੁਣ ਲਵੇ, ਫਿਰ ਮੇਰਾ ਸਾਰਾ ਭਾਂਡਾ ਨਾ ਟੁੱਟ ਹੀ ਜਾਣਾ।
ਨਾ ਫਿਰ ਆਵੇਂਗੀ ਕੀ ਕਹਿ ਕੇ, ਐਂ ਤਾਂ ਦੱਸ ਦੇ।
ਹਾਂ ਸੱਚ ਮੰਮੀ, ਜਿਹੜਾ ਪਹਿਲਾ ਬਹਾਨਾ ਲਾਇਆ ਸੀ ਨਾ, ਉਹੀ ਬਹਾਨਾ ਲਾਨੀ ਆ ਵੀ ਤੂੰ ਬਿਮਾਰ ਹੋ ਗਈ, ਘੰਟਾ ਡੇਢ ਘੰਟਾ ਤੇਰੇ ਕੋਲ ਲਾ ਕੇ ਜਾਊਂਗੀ। ਮੈਂ ਤਾਂ ਆਪ ਗੱਲ ਕਰਦੀ ਨਹੀਂ ਹੈਗੀ, ਮੈਂ ਨਾ ਤੁਹਾਡੀ ਗੱਲ ਆਪਣੀ ਸੱਸ ਨਾਲ ਕਰਾਉਣੀ ਆ।
ਚੱਲ ਕਰਾ ਦੇ ਭਾਈ।
ਹੂੰ ਚੱਲ।
ਕੀ ਕਹਿੰਦੀ ਆ?
ਆਈ ਰੱਖੀ ਮੰਮੀ ਹੋਲਡ, ਮੈਂ ਜਾ ਕੇ ਕਰਾਉਣੀ ਆ।
ਚੰਗਾ, ਚੱਲ ਕਰਾ।
ਨਹੀਂ ਪਤਾ ਹੁਣ ਕੀ ਕਹੂਗੀ। ਮੰਮੀ ਜੀ।
ਨਹੀਂ ਹਾਂ।
ਆਹ ਮੇਰੀ ਮੰਮੀ ਨਾਲ ਗੱਲ ਕਰਿਓ।
ਮੈਂ ਕੀ ਗੱਲ ਕਰਨੀ ਹੈ ਤੇਰੀ ਮਾਂ ਨਾਲ? ਮੈਨੂੰ ਨਹੀਂ ਕੋਈ ਕੰਮ ਹੈਗਾ ਉਹਦੇ ਤਾਈਂ, ਆਪੇ ਹੀ ਕਰ ਲਾ।
ਓਹੋ, ਕੰਮ ਤਾਂ ਨਹੀਂ ਹੈਗਾ, ਬਿਮਾਰ ਹੋ ਰਹੇ ਨੇ, ਮਾੜਾ ਜਿਹਾ ਗੱਲ ਕਰਿਓ।
ਕੀ ਹੋ ਗਿਆ ਦੱਸ ਫਿਰ? ਮੈਂ ਕਿਹੜਾ ਡਾਕਟਰ ਨਹੀਂ ਆ ਵੀ ਉਹਨੂੰ ਦਵਾਈ ਦੇ ਦੂੰ। ਹੈਲੋ।
ਹੈਲੋ, ਹਾਂ ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਮੈਂ ਤਾਂ ਤੁਹਾਨੂੰ ਆਈ ਕਹਿੰਦੀ ਸੀ, ਮੈਂ ਕਿਹਾ ਜੀ ਤੁਸੀਂ ਬੁਲਬੁਲ ਨੂੰ ਭੇਜ ਦਿਓ, ਇਹ ਮੈਨੂੰ ਦਵਾਈ ਦਵਾ ਜੂਗੀ।
ਲੈ ਦੱਸ, ਫਿਰ ਦਵਾਈ ਇੱਥੋਂ ਡਾਕਟਰ ਤੋਂ ਤੂੰ ਆਪ ਲੈ ਲਾ। ਹੁਣ ਹੁਣ ਸਾਰੇ ਘਰ ਦੇ ਕੰਮ ਇਹੀ ਕਰੂ
ਓਹੋ ਭੈਣ ਜੀ, ਮੈਥੋਂ ਤੁਰਿਆ ਨਹੀਂ ਜਾਂਦਾ, ਬਾਹਲੀ ਬਿਮਾਰ ਹੋਈ ਪਈ ਆਂ।
ਮੇਰੀ ਮੇਰੀ ਮੰਮੀ ਤਾਂ ਬਾਹਲੀ ਬਿਮਾਰ ਹੋ ਰਹੀ ਆ।
ਤੇ ਫਿਰ ਇੱਥੇ ਸਾਡੇ ਵੀ ਨਹੀਂ ਘਰ ਦੇ ਕੰਮ ਕੋਈ ਕਰਨ ਵਾਲਾ ਹੋਰ ਹੈਗਾ।
ਆਏ ਨੀ ਮੈਂ ਕਹਿੰਦੀ ਵੀ ਮੈਂ ਰੱਖਣਾ, ਚੱਲ ਘੰਟੇ ਦੋ ਘੰਟੇ ਚ ਮੁੜ ਜੂਗੀ। ਹਾਏ।
ਚੱਲ ਕੋਈ ਨਹੀਂ, ਤੋਰ ਦੂੰਗੀ। ਹਾਂ ਚੱਲ ਮੇਰੀ ਗੱਲ ਕੋਈ ਨਹੀਂ, ਬੁਖਾਰ ਐਡੀ ਵੱਡੀ ਗੱਲ ਨਹੀਂ ਹੁੰਦੀ, ਬੁਖਾਰ ਨਾਲ ਬੰਦੇ ਦੀ ਜਾਨ ਨਹੀਂ ਨਿਕਲਦੀ ਹੁੰਦੀ।
ਹਾਂ, ਬੁਖਾਰ ਵਾਲਾ ਚੜਿਆ ਪਿਆ।
ਕੋਈ ਲੈ ਲੈ ਬੁਖਾਰ ਦੀ ਦਵਾਈ।
ਆਏ ਤਾਂ ਭੈਣ ਜੀ ਬਾਹਲੀ ਦਵਾਈ ਲੈ ਲਈ, ਮੈਨੂੰ ਡਾਕਟਰ ਦੇ ਲੈ ਜੂਗੀ, ਤਾਂ ਫੋਨ ਕਰਿਆ ਮੈਂ।
ਹਾਂ ਹਾਂ ਲੈ ਜੂਗੀ। ਚੱਲ ਕੋਈ ਨਹੀਂ, ਬਸ ਪਰ ਰਾਤ ਨਾ ਰੱਖੀ ਇਹਨੂੰ, ਮੋੜਦੀ ਭਾਈ ਦੋ ਘੰਟਿਆਂ ਚ।
ਮੰਮੀ ਜੀ,
ਚੰਗਾ ਚੰਗਾ, ਠੀਕ ਹੈ।
ਹਾਂ
ਹਲੋ।
ਹਾਂ ਨੀ
ਸਤਿ ਸ੍ਰੀ ਅਕਾਲ ਭੂਆ।
ਬੇ, ਸਤਿ ਸ੍ਰੀ ਅਕਾਲ। ਆ ਜਾ ਇੱਧਰ ਬੈਠ।
ਉਹ ਤੂੰ ਮਾੜਾ ਹੈਲੋ ਪਰਾਂ ਜਾਈ ਮਾੜਾ ਜਿਹਾ, ਮੈਂ ਭੂਆ
ਹਾਂ
ਮੈਂ ਵੀ ਕੋਈ ਗੱਲ ਕਰਨੀ ਆ,
ਤੂੰ ਗੱਲ ਫੇਰ ਕਰ ਲਈ, ਕਰਨੀ ਆ ਤਾਂ ਗੱਲ ਕੋਈ
ਖੜ ਜਾ, ਪਹਿਲਾਂ ਉਹਨੂੰ ਕਰ ਲੈਣ ਦੇ ਗੱਲ।
ਮੇਰੀ ਗੱਲ ਜ਼ਰੂਰੀ ਹੈ ਪਰ ਉਹ
ਤੇਰੀ ਗੱਲ ਕੋਈ ਨਾ, ਤੂੰ ਫੇਰ ਕਰ ਲਈ।
ਬੇ ਇੱਕ ਮਿੰਟ ਖੜ ਜਾ, ਉਹਨੂੰ ਨਿਮੇੜ ਲੈਣ ਦੇ ਗੱਲ।
ਹਾਂ, ਇਹਨੂੰ ਨਿਮੇੜ ਲੈਣ ਦੇ।
ਮੰਮੀ ਜੀ,
ਹਾਂ ਬਹਿ ਜਾ ਤੂੰ, ਬਹਿ ਜਾ ਕਲਸ਼ਣਿਆ।
ਹੈ ਲੈ ਲੈ ਬਹਿ ਗਿਆ।
ਮੰਮੀ ਮੈਂ ਜਾਵਾਂ?
ਹਾਂ ਕਰ ਲਾ ਗੱਲ।
ਕਿੱਥੇ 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 ਕਿੱਥੇ?
ਵਗ ਜਾ ਵਗ ਜਾ ਵੀਰ, ਅੱਗੇ ਕਿਹੜਾ ਤੂੰ ਮਾਂ ਤੋਂ ਪੁੱਛ ਕੇ ਜਾਨੀ ਆ ਪੇਕੇ।
ਤੈਨੂੰ ਦੱਸ ਦੋ ਕਿੱਥੇ ਅਫਸਰ ਲੱਗਿਆ ਵੱਡਾ,
ਭੂਆ ਇਹਨੂੰ ਦੱਸ ਦੇ ਵੀ ਹੁਣ ਜਿੰਨਾ ਟਾਈਮ ਮੈਂ ਆ ਇਸ ਘਰ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ ਮੇਰੇ ਹਿਸਾਬ ਨਾਲ ਚੱਲਣਗੇ, ਨਹੀਂ ਮੈਂ ਕੰਮ ਨਹੀਂ ਕਰਨਾ। ਕਹਦੇ ਹਾਂ, ਕਹਦੇ ਹਾਂ।
ਥਾਪੜਾ ਮਾਰੂ ਨਾ ਭੂ।
ਚੱਲ ਚੰਗਾ ਫਿਰ, ਚੱਲ ਚੰਗਾ, ਮੈਂ ਜਾਨਾ ਫਿਰ, ਚੰਗਾ ਚੰਗਾ ਫਿਰ।
ਹਾਂ ਤੂੰ ਜਾ ਕੇ ਦਿਖਾਵੇ ਜਿੱਥੇ ਜਾਨਾ, ਉਹਦੀ ਮੈਨੂੰ ਰੋਬ ਜਾ ਮਾਰਦਾ।
ਹੈਂ, ਚੱਲ ਚੰਗਾ, ਇਹਦਾ ਫਿਰ ਤੇਰਾ ਪਿਆਰ ਹੈ,
ਬਈ ਇੱਥੇ ਟਿੱਕੇ। ਹਾਂ
ਇੰਨੀ
ਚੰਗਾ ਮਿਲੂਗਾ।
ਸਾਲਾ ਪਿਆਰ ਦਾ।
ਕਈ ਇੱਜ਼ਤ ਹੈ ਤੇਰੀ ਤਾਂ।
ਹਾਂ
ਆਪੇ ਕਰਤੀ ਬੇਇੱਜ਼ਤੀ,
ਚੱਲ ਚੰਗਾ ਮੰਮੀ,
ਜਾ
ਕਰਤੀ ਬੇਇੱਜ਼ਤੀ,
ਮੈਂ ਜਾਣੀ।
ਵਗ ਜਾ, ਜਾ ਵਗ ਜਾ ਵੀਰ।
ਕਰਤੀ। ਕਹਿ ਦੇ ਇੱਕ ਵਾਰੀ, ਕਹਿ ਦੇ, ਕਹਦੇ ਕਹਿ ਦੇ ਇੱਕ ਵਾਰੀ,
ਹਾਂ ਪਰ ਆ ਜੀ ਆਥਣ ਨੂੰ।
ਠੀਕ ਹੈ।
ਕਹਦੇ ਹਾਂ ਇਹਦੇ ਹਿਸਾਬ ਨਾਲ ਕਹਿ ਦੇ ਇੱਕ ਵਾਰ।
ਆਹੋ ਬਸ ਇਹਦੇ ਹਿਸਾਬ ਨਾਲ ਹੀ ਚੱਲਣਾ ਕੁੜੀਏ ਤੈਂ।
ਹਾਂ ਮੇਰੇ ਹਿਸਾਬ ਨਾਲ।
ਬਸ ਕਰ ਬਾਗੀ ਹੁਣ ਉਹ।
ਸੱਚ ਤੈਨੂੰ ਗੱਲ ਦੱਸਦਾ, ਤੈਨੂੰ ਗੱਲ ਦੱਸਦਾ।
ਹਾਂ ਦੱਸ ਦੇ।
ਹਾਏ ਰੱਬਾ, ਹੁਣ ਮੈਨੂੰ ਕੀ ਬਹਾਨਾ ਮਾਰਾਂ? ਇੱਕ ਤਾਂ ਨਾ ਫੋਨ ਕਰਕੇ ਮਿੰਟੋ ਮਿੰਟ ਫਸਾ ਕੇ ਰੱਖ ਦਿੰਦੇ ਆ, ਇੱਕਦਮ ਨਿਕਲਣਾ ਵੀ ਔਖਾ ਹੁੰਦਾ। ਚੱਲ ਕੋਈ ਨਾ, ਦਿਲ ਤਾਂ ਕਰੜਾ ਕਰਨਾ ਹੀ ਪੈਣਾ।
ਕੰਮੋ, ਕੀ ਹੋ ਗਿਆ? ਕਾਹਤੋਂ ਰੋਈ ਇੰਨੀ ਆ? ਹੈ, ਕੀ ਹੋ ਗਿਆ? ਮੈਨੂੰ ਗੱਲ ਤਾਂ ਦੱਸ, ਕਾਹਤੋਂ ਰੋਨੀ ਆ?
ਦੀਦੀ, ਮੇਰੇ ਡੈਡੀ ਦੀ ਸਿਹਤ ਬਾਹਲੀ ਖਰਾਬ ਹੋ ਗਈ ਹੈਗੀ, ਫੋਨ ਆਇਆ ਸੀਗਾ, ਹਸਪੀਟਲ ਲੈ ਕੇ ਗਏ ਨੇਗੇ।
ਤੇ ਕੋਲ ਕੌਣ ਆ ਉਹਨਾਂ ਦੇ?
ਇੱਕ ਵਾਰ ਤਾਂ ਗੁਆਂਢੀ ਗਏ ਨੇ, ਗੁਆਂਢੀਆਂ ਦੇ ਮੁੰਡੇ ਨੇ ਫੋਨ ਕੀਤਾ ਸੀਗਾ, ਕਹਿੰਦਾ ਭੈਣੇ ਬਾਹਲੇ ਸੀਰੀਅਸ ਨੇਗੇ।
ਚੱਲ ਕੰਮੋ, ਤੂੰ ਰੋ ਨਾ। ਤੂੰ ਫਿਰ ਜਾਣਾ ਹੈ?
ਹਾਂ ਹਾਂ ਦੀਦੀ, ਮੈਂ ਜਾਣਾਗਾ।
ਮੇਰੀ ਗੱਲ ਸੁਣ, ਐਵੇਂ ਕੱਲੀ ਕਿੱਥੇ ਜਾਏਂਗੀ? ਮੈਂ ਤੇਰੇ ਵੀਰੇ ਨੂੰ ਭੇਜ ਦਾਨੀ ਆ ਨਾਲ, ਦੋਨੇ ਬਣ ਵਗ ਜਿਓ।
ਨਹੀਂ ਨਹੀਂ ਦੀਦੀ, ਵੀਰਾ ਤਾਂ ਕਿਹੜੇ ਵੇਲੇ ਆਊਗਾ, ਨਾਲੇ ਉਹਨਾਂ ਨੂੰ ਕਾਹਤੋਂ ਤੰਗ ਕਰਨਾ, ਉਹ ਕੰਮ ਛੱਡਣਗੇ, ਉਹਨਾਂ ਦਾ ਕਾਹਨੂੰ ਕੰਮ ਛਡਾਉਣਾਗਾ, ਮੈਂ ਬੱਸ ਤੇ ਚੱਲ ਜੂੰਗੀ।
ਕੰਮੋ, ਤੈਨੂੰ ਵੀ ਪਤਾ ਹਸਪੀਟਲ 'ਚ ਪੈਸਿਆਂ ਦੀ ਵੀ ਲੋੜ ਪੈਂਦੀ ਹੈ ਹਨਾ, ਨਾਲੇ ਤੇਰਾ ਵੀਰਾ ਬੈਂਕ 'ਚ ਕਢਾ ਕੇ ਦੇ ਦੂਗਾ।
ਉਹ ਤਾਂ ਠੀਕ ਹੈ ਦੀਦੀ, ਕੋਈ ਨਾ, ਜੇ ਮੈਨੂੰ ਪੈਸਿਆਂ ਦੀ ਲੋੜ ਹੋਈ ਮੈਂ ਤੁਹਾਨੂੰ ਫੋਨ ਕਰ ਦੂੰਗੀ। ਐਨੀ ਤਾਂ ਕੋਈ ਜ਼ਰੂਰਤ ਨਹੀਂ ਹੈਗੀ ਕਿ ਕੋਈ ਨਾ ਇੱਕ ਵਾਰੀ ਫੜ ਤੜ ਕੇ ਸਾਰ ਲਾਂਗੇ, ਫਿਰ ਜਦੋਂ ਅਪ- ਮੈਂ ਆ ਗਈ ਫਿਰ ਆਪਾਂ ਉਹਨਾਂ ਨੂੰ ਪੈਸੇ ਗੂਗਲ ਪੇ ਕਰ ਦਾਂਗੇ।
ਕੰਮੋ, ਤੂੰ ਵੇਖ ਲੈ, ਮ- ਮੈਨੂੰ ਤਾਂ ਐਂ ਜੋ ਹੋਇਆ ਵੀ ਤੂੰ ਕੱਲੀ ਕਿੱਥੇ ਜਾਏਂਗੀ ਬੱਸਾਂ 'ਚ।
ਨਹੀਂ ਦੀਦੀ, ਉਹ ਤਾਂ ਮੈਂ ਤੁਹਾਡੀ ਗੱਲ ਸਮਝਦੀ ਹਾਂ, ਤੁਹਾਨੂੰ ਮੇਰੀ ਫਿਕਰ ਹੈਗੀ, ਪਰ ਮੇਰਾ ਜਾਣਾ ਜ਼ਿਆਦਾ ਜ਼ਰੂਰੀ ਹੈਗਾ। ਵੀਰ ਜੀ ਤਾਂ ਨਾ ਵੀ ਜਾਣਗੇ ਤਾਂ ਵੀ ਸਰ ਜੂ, ਨਾਲੇ ਉਹ ਕਦੋਂ ਆਉਣਗੇ? ਇੱਕ ਘੰਟਾ ਉਹਨਾਂ ਨੂੰ ਆਉਣ ਤੇ ਲੱਗ ਜੂ, ਫਿਰ ਤਿਆਰ ਹੋਣਗੇ, ਦੋ ਢਾਈ ਘੰਟੇ ਇੱਥੇ ਹੀ ਲੈ ਜਾਣਗੇ। ਮੈਂ ਅੱਧੇ ਘੰਟੇ ਦਾ ਰਸਤਾ, ਜੇ ਮੈਂ ਹੁਣ ਤੁਰੂੰਗੀ ਮੈਂ ਪਹੁੰਚ ਹੀ ਜਾਣਾਗਾ।
ਕੰਮੋ, ਹੁਣ ਮੈਂ ਕੱਲੀ ਕਿੱਥੇ ਭੇਜਦਾ ਤੈਨੂੰ, ਆ ਕੇ ਫਿਰ ਮੈਨੂੰ ਪੁੱਛਣਗੇ ਉਹ।
ਦੀਦੀ, ਇਹ 'ਚ ਕਿਹੜੀ ਗੱਲ ਹੈਗੀ, ਤੁਸੀਂ ਕੋਈ ਨਾ ਕੋਈ ਨਾ ਆਪੇ ਬਹਾਨਾ ਮਾਰ ਕੇ ਜਿਵੇਂ ਮਰਜ਼ੀ ਸੁਲਝਾ ਲਿਓ, ਤੁਸੀਂ ਆਪੇ ਹੈਂਡਲ ਕਰ ਲਿਓ, ਪਰ ਮੈਨੂੰ ਤਾਂ ਜਾਣਾ ਹੀ ਪੈਣਾ ਗਾ ਨਾ।
ਹਾਂ ਹਾਂ ਕੰਮੋ, ਮੈਂ ਤੈਨੂੰ ਨਹੀਂ ਰੋਕਦੀ।
ਤੁਸੀਂ ਬਾਕੀ ਗੱਲ ਇਹ ਆ, ਫਿਰ ਗੁਆਂਢੀ ਕਹਿਣਗੇ ਹਨਾ ਵੀ ਪਤਾ ਨਹੀਂ ਧੀ ਕਹੇ ਜੀ ਹੈਗੀ, ਵੀ ਫੋਨ ਵੀ ਕਰਤਾ ਆਈ ਨਹੀਂ ਹੈਗੀ। ਤੁਹਾਨੂੰ ਪਤਾ ਹੀ ਆ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ।
ਹਾਂ ਇਹ
ਇੱਕ ਪਾਸੇ ਕਹਿਣਗੇ ਪਿਓ ਖਾਤਰ ਕਮਾਈ ਕਰਦੀ ਆ ਤੇ ਨਾਲੇ ਫੋਨ ਕੀਤਾ ਫਿਰ ਆਈ ਵੀ ਨਹੀਂ ਹੈਗੀ ਗੀ। ਫਿਰ ਤੁਹਾਨੂੰ ਪਤਾ ਲੋਕ ਸੌ ਸੌ ਗੱਲਾਂ ਕਰਦੇ ਨੇ, ਇੱਕ ਉਹ ਵੀ ਕੁੜੀ ਬਾਰੇ।
ਕੋਈ ਨਾ ਕੰਮੋ, ਤੂੰ ਵਗ ਜਾ ਤੇ ਪਰ ਧਿਆਨ ਨਾਲ ਜਾਈ ਤੇ ਮੈਨੂੰ ਪਹੁੰਚ ਕੇ ਫੋਨ ਕਰਦੀ, ਠੀਕ ਹੈ?
ਹਾਂਜੀ ਦੀਦੀ, ਫੋਨ ਤਾਂ ਮੈਂ ਤੁਹਾਨੂੰ ਕਰ ਦੂੰਗੀ, ਜੇ ਟਾਈਮ ਲੱਗ ਗਿਆ ਤੁਸੀਂ ਘਰ ਦਾ ਕੰਮ ਕਰ ਕਰ ਲਿਓ, ਠੀਕ ਹੈ?
ਹਾਂ, ਕੋਈ ਗੱਲ ਨਹੀਂ, ਇੱਥੇ ਤਾਂ ਮੈਂ ਸਾਰਾ ਕੰਮ ਸਾਂਭ ਲੂੰਗੀ, ਤੂੰ ਫਿਕਰ ਨਾ ਕਰ, ਤੂੰ ਬਸ ਆਪਦੇ ਡੈਡੀ ਦਾ ਧਿਆਨ ਰੱਖ ਜਾ ਕੇ।
ਐਂ ਤਾਂ ਕੋਈ ਗੱਲ ਨਹੀਂ ਦੀਦੀ, ਐਂ ਤਾਂ ਮੈਂ ਕੋਸ਼ਿਸ਼ ਕਰੂੰਗੀ ਵੀ ਉਹਨਾਂ ਨੂੰ ਪੈਸੇ ਟਕਾ ਉੱਥੇ ਪੂਰਾ ਦੇ ਕੇ, ਦਵਾਈਆਂ ਦਵੂਈਆਂ ਦੇ ਕੇ ਵੀ ਮੈਂ ਵਾਪਸ ਆ ਜਾਊਂਗੀ, ਪਰ ਫਿਰ ਵੀ ਜੇ ਨਾ ਹੋ ਸਕਿਆ ਤਾਂ ਤੁਸੀਂ ਸੰਭਾਲ ਲਿਓ।
ਮੈਂ ਤੈਨੂੰ ਐਂ ਕਹਿੰਦੀ ਆ, ਕੋਈ ਨਾ ਵਾਪਸ ਹਜੇ ਨਾ ਆਉਣ ਦੀ ਲੋੜ ਨਹੀਂ, ਜਿੰਨੇ ਟਾਈਮ ਛੁੱਟੀ ਨਹੀਂ ਦਿੰਦੇ ਹਸਪੀਟਲ 'ਚੋਂ, ਠੀਕ ਹੈ?
ਅ, ਕੋਈ ਗੱਲ ਨਹੀਂ ਦੀਦੀ, ਮੈਂ ਵਾਪਸ ਤਾਂ ਆ ਹੀ ਜਾਊਂਗੀ, ਤੁਸੀਂ ਟੈਨਸ਼ਨ ਨਾ ਲਓ, ਫਿਰ ਤੁਹਾਡਾ ਖਿਆਲ ਵੀ ਕੌਣ ਰੱਖੂਗਾ?
ਕੋਈ ਨਾ, ਮੈਂ ਆਪਦਾ ਖਿਆਲ ਆਪੇ ਰੱਖ ਲੂੰਗੀ, ਪਰ ਤੂੰ ਧਿਆਨ ਰੱਖ ਆਪਦੇ ਡੈਡੀ ਦਾ ਜਾ ਕੇ।
ਚਲੋ ਠੀਕ ਹੈ ਦੀਦੀ। ਚਲੋ ਠੀਕ ਹੈ ਦੀਦੀ।
ਚੱਲ ਚੰਗਾ, ਐਵੇਂ ਹੁਣ ਰੋਈ ਨਾ ਜਾਈ, ਚੰਗਾ?
ਨਹੀਂ ਨਹੀਂ ਦੀਦੀ। ਓਕੇ।
ਚੱਲ ਠੀਕ ਹੈ, ਧਿਆਨ ਨਾਲ ਜਾ।
ਓਕੇ ਦੀਦੀ।
ਲੈ ਵਿਚਾਰੀ ਪਹਿਲਾਂ ਹੀ ਔਖੀ ਆ, ਕੁਛ ਨਾ ਕੁਛ ਪ੍ਰੋਬਲਮ ਹੁੰਦੀ ਰਹਿੰਦੀ।
ਆਏ ਹਾਏ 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 ਹਾਏ, ਪਿੱਛੇ ਹਟ ਗਈ। ਬੈਠ ਹੀ ਜਾਨੀ ਐ, ਐ ਤਾਂ ਇੱਥੇ ਵਿੱਚ ਵੱਜ ਜੂੰਗੀ ਕਾਸੇ ਦੇ, ਇੱਥੇ ਕਿਹੜਾ ਲੰਘਣ ਦਿੰਦੇ ਨੇਗੇ। ਆਏ ਹਾਏ, ਬਾਹਲਾ ਕੁਛ ਟੱਪੀ ਜਾਂਦਾ ਹੈਗਾ।
ਹਾਂ ਬੇਬੇ,
ਮੈਂ ਪੁੱਤ ਸੜਕ ਪਾਰ ਕਰਾ ਦੇ ਵੇ, ਘੰਟਾ ਹੋ ਗਿਆ ਵੇ ਖੜੀ ਨੂੰ, ਇਹ ਟੱਪੀ ਵਾਲਾ ਕੁਛ ਜਾਂਦਾ, ਮੈਨੂੰ ਘਰੇ ਛੱਡ ਦੇ।
ਕੀ ਹੋ ਗਿਆ ਬੇਬੇ? ਚਲ ਆ ਜਾ, ਧਰ ਮੇਰੇ ਮੋਢੇ ਤੇ ਹੱਥ।
ਆਏ ਹਾਏ ਵੇ, ਹੋਰ ਬਾਹਲਾ ਔਖਾ ਭਾਈ।
ਹੈ ਬਾਲੀ ਵਗਦੀ ਆ ਸੜਕ, ਤੂੰ ਇੱਥੇ ਕਿਵੇਂ ਬਹਿ ਗਈ ਆਗੇ?
ਵੇ ਪੁੱਤ ਬਸ ਪੁੱਛਣਾ, ਪੈਨਸ਼ਨ ਲੈਣ ਗਈ ਸੀ ਮੈਂ ਤਾਂ, ਉਹਨਾਂ ਨੇ ਮੈਨੂੰ ਮੋੜਤਾ।
ਹਾਂ ਹਾਂ ਹਾਂ, ਇੱਕ ਮਿੰਟ ਇੱਕ ਮਿੰਟ ਬੇਬੇ, ਗਲੀ ਪੈਨਸ਼ਨ ਲੈਣ ਗਏ ਸੀ?
ਹੋਰ
ਕੋਈ ਜਵਾਕ ਹੈ ਨਹੀਂ?
ਵੇ ਪੁੱਤ, ਜੇ ਜਵਾਕ ਹੁੰਦੇ ਕਾਹਨੂੰ ਧੱਕੇ ਖਾਣੇ ਪੈਂਦੇ।
ਅੱਛਾ ਅੱਛਾ ਬੇਬੇ, ਕਿ ਜਵਾਕ ਕਿੱਥੇ ਗਏ ਆ?
ਹਾਂ ਹੋਰ ਵੇ ਪੁੱਤ, ਜਵਾਕ ਬਾਹਰ ਵਗ ਗਏ।
ਲੈ।
ਬਾਹਰਲੇ ਮੁਲਕ?
ਹੋਰ ਉੱਥੇ ਬਾਗੇ ਆਉਂਦੇ ਜਾਂਦੇ ਨੀ ਉਹ। ਪਹਿਲਾਂ ਤਾਂ ਇੱਥੇ ਬੱਚੇ ਰਹਿੰਦੇ ਸੀ ਉਹਨਾਂ ਦੇ, ਉਦੋਂ ਤਾਂ ਆ ਜਾਂਦੇ ਸੀ ਭਾਈ ਬਹੂਆਂ ਦੇ ਮਾਰੇ ਹੈ।
ਅੱਛਾ।
ਹੁਣ ਬੁੜਿਆਂ ਕੋਲੇ ਕੌਣ ਆਉਂਦਾ ਹੈ?
ਹਾਂ ਹਾਂ ਹਾਂ,
ਜਦੋਂ ਬਹੂ ਇੱਥੇ ਸੀ ਬਥੇਰਾ ਛੇਤੀ ਗੇੜਾ ਮਾਰਦਾ ਸੀ ਮੁੰਡਾ, ਹੁਣ ਨਹੀਂ ਆਉਂਦਾ।
ਆਈ ਹੈ ਬੇਬੇ, ਆਈ ਐ।
ਆ ਤਾਂ ਬੇ ਪੁੱਤ,
ਬਜ਼ੁਰਗਾਂ ਨੂੰ ਕੌਣ ਪੁੱਛਦਾ ਮਾਤਾ। ਚੱਲ ਕੋਈ ਨਹੀਂ, ਮੈਂ ਛੱਡ ਆਉਣਾ ਤੈਨੂੰ ਘਰੇ। ਹੈ?
ਹੋਰ ਚੰਗਾ ਹੋ ਗਿਆ ਬੇ ਪੁੱਤ, ਮੈਨੂੰ ਤੂੰ ਮਿਲ ਗਿਆ। ਮੈਂ ਤਾਂ ਬਾਹਲਾ ਔਖਾ ਬੈਠੀ ਸੀ, ਘੰਟਾ ਹੋ ਗਿਆ ਡੀਕੀ ਜਾਂਦੀ ਨੂੰ, ਕੋਈ ਨਹੀਂ ਆਇਆਗਾ।
ਅੱਛਾ ਅੱਛਾ।
ਇੱਕ ਤਾਂ ਉਹਦੀ ਜੈਕ ਟਰਾਲੀਆਂ ਹੀ ਬਾਹਲੀਆਂ ਟੱਪੀ ਜਾਂਦੀਆਂ ਨੇ।
ਹੋਰ ਬੇਬੇ?
ਕਿੰਨਾ ਟਾਈਮ ਹੈ।
ਦੱਸ ਮੈਂ ਕੌਣ, ਦੱਸ ਮੈਂ ਕੌਣ?
ਹਾਏ ਪਾਗਲ, ਕੋਈ ਜਾਨ ਕਰਤੀ ਸੀਗੀ। ਦੱਸ ਮੈਂ ਕੌਣ ਆ?
ਜਾਨ ਤਾਂ ਮੈਂ ਹੀ ਕੱਢਦਾ, ਸੋਹਣਾ ਵਾਲਾ ਨਾ ਮੈਂ।
ਬਸ ਕਰ, ਕਿਸੇ ਹੋਰ ਨੂੰ ਨਾ ਕਹਿ ਦੀ ਵੀ ਤੂੰ ਸੋਹਣਾ ਵਾਲਾ।
ਹੁਣ ਬੱਸ ਕਿੱਥੋਂ ਕਰ ਲਈਏ? ਬੱਸ ਤਾਂ ਬੱਸ ਸਟੈਂਡ 'ਚ ਹੁੰਦੀ ਏ।
ਮੁੱਦੇ ਦੀ ਗੱਲ ਤੇ ਆ, ਦੱਸ।
ਕੀ ਦੱਸਾਂ?
ਨਾਲੇ ਮਗਰੋਂ ਨਾ ਤੇਰੀ ਭੂਆ ਜੀ ਨੇ ਮੇਰਾ ਬੜਾ ਲਹੂ ਪੀਤਾ।
ਕੀ ਕਹਿੰਦੀ ਸੀ?
ਕਹਿੰਦੀ ਕੀ ਚੱਕਰ ਆ, ਬੜਾ ਤੈਨੂੰ ਖੰਡ ਖੰਡ ਕੇ ਜਾਂਦਾ, ਮਾੜਾ ਨਾ ਲਿਮਟ ਚ ਰਹੀਦਾ ਹੁੰਦਾ ਗਾ।
ਫਿਰ ਤੂੰ ਹਿੱਕ ਠੋਕ ਕੇ ਕਹਿ ਦੇ ਵੀ ਹਾਂ ਹੈਗੀ ਆ ਉਹਦੀ।
ਬਸ ਕਰ ਤੂੰ, ਰਹਿਣ ਦਿਆ ਕਰ। ਇੱਕ ਠੋਕ ਕੇ ਕਹਿ ਦੇ ਮੇਰਾ ਉੱਥੋਂ ਮੰਜੀ ਦਾ ਬਿਸਤਰਾ ਚੁਕਾ ਦੇ ਵੀ ਮੈਨੂੰ ਇੱਕ ਵੀ ਪੈਸਾ ਨਾ ਮਿਲੇ।
ਉਹ ਪੈਸਿਆਂ ਦੀ ਕੀ ਗੱਲ ਕਰਦੀ ਐ? ਯਾਰੀ ਲਾ ਕੇ ਮੇਰੇ ਨਾਲ ਪੈਸਿਆਂ ਦਾ ਘਾਟਾ ਬੁੱਲ ਰਾਣੀ ਹਾਰ ਕਰਾ ਦਈਏ।
ਬਸ ਕਰ ਰਾਣੀ ਹੈ, ਕੱਲ ਤੀਹ ਹਜ਼ਾਰ ਰੁਪਏ ਕਿਹਾ ਸੀ, ਉਹ ਤਾਂ ਤੇਰੇ ਤੋਂ ਪਾਇਆ ਨਹੀਂ ਗਿਆ ਹੈਗਾ।
ਉਹ ਤੀਹ ਹਜ਼ਾਰ ਰੁਪਇਆ ਅੱਜ ਲੈ ਆਇਆ ਤੇਰਾ ਪੰਦਰਾਂ ਹਜ਼ਾਰ ਰੁਪਇਆ।
ਲੈ ਪੰਦਰਾਂ, ਤੂੰ ਤਾਂ ਆਪਦੀ ਭੂਆ ਨਾਲੋਂ ਵੀ ਗਿਰ ਗਿਆ।
ਹਾਂ, ਉਹ ਮੇਰੀ ਗੱਲ ਸੁਣ ਲੈ, ਭੂਆ ਨੇ ਕਹਾ ਪੰਦਰਾਂ ਦਿੱਤਾ ਹੈ, ਮੈਂ ਪਚੱਤਰ ਮੰਗਿਆ ਸੀ, ਮੈਨੂੰ ਪੈਂਤੀ ਦਿੱਤਾ ਹੈ।
ਤੈਨੂੰ ਪੈਂਤੀ ਦੇ ਤਾਂ ਤੂੰ ਦੇ ਦੇ ਮੈਨੂੰ ਪੈਂਤੀ, ਤੂੰ ਉਹ ਪੰਦਰਾਂ ਰੱਖ ਲੈ।
ਮੈਂ ਆਪਦੇ ਕੰਮ ਨਹੀਂ ਕਰਨੇ, ਬਾਹਲੀ ਸਿਆਣੀ ਐ ਤੂੰ, ਲਵ you ਤਾਂ ਮੈਨੂੰ ਕਹਿੰਦੀ ਨਹੀਂ, ਫਿਰ ਮੈਂ ਕਿਉਂ ਦੇਵਾਂ ਤੈਨੂੰ ਆਪਦੇ ਵਾਲੇ ਪੈਸਿਆਂ ਚੋਂ?
ਬਸ ਫਿਰ ਮੈਂ ਕਿਉਂ ਕਹਾਂ ਤੈਨੂੰ ਲਵ ਜੂ ਬਈ। ਮੇਰੀ ਗੱਲ ਸੁਣ ਲੈ, ਪਹਿਲਾਂ ਤਾਂ ਤੇਰੀ ਭੂਆ ਨੇ ਮੇਰਾ ਬਲੱਡ ਵਧਾਇਆ ਕਰ, ਐਵੇਂ ਮੇਰਾ ਦਿਮਾਗ ਨਾ ਖਰਾਬ ਕਰ ਤੇ ਪੈਸੇ ਕੱਢ ਜਲਦੀ।
ਦਿਮਾਗ ਤਾਂ ਤੇਰਾ ਸੈੱਟ ਹੋ ਜੂ। ਤੂੰ ਐਂ ਕਰ।
ਦੇਖ ਲੈ ਖੜਾ ਕਿੱਥੇ ਹੈਗਾ।
ਫਿਰ ਖੜਾ ਕਿੱਥੇ? ਧਰਤੀ ਤੇ ਖੜਿਆ, ਮਾਰਦੀਆਂ ਗੱਲਾਂ।
ਹੂੰ ਇੱਥੇ ਕੁੱਟ ਕੁੱਟ ਤੇਰੀ ਬੈਂਜੋ ਬਣਾ ਦੂ ਅਗਲਾ।
ਕੌਣ ਬਣਾ ਦੂ ਬੈਂਜੋ? ਕਿਹਦੇ ਚ ਐਡੀ ਹਿੰਮਤ ਹੈ?
ਲੋਕ
ਆ ਮੇਰੀ ਬਣਾ ਦੂ ਕੋਈ ਬੈਂਜੋ ਨਾਲੇ ਹੋਰ ਨਾ। ਮੇਰੀ ਗੱਲ ਸੁਣ, ਹੁਣ ਤੈਨੂੰ ਕੀ ਹੋ ਗਿਆ? ਉਦੋਂ ਤਾਂ ਮੈਨੂੰ ਚੋਰੀਆਂ ਚੋਰੀਆਂ ਦੇਖਦੀ ਹੁੰਦੀ ਸੀ।
ਹੋਇਆ ਕੁਛ ਨਹੀਂ, ਮੇਰੇ ਪੈਸੇ ਦੇ ਮੈਂ ਜਾਵਾਂ। ਮੈਨੂੰ ਨਾ ਉਹਨੇ ਦਿਮਾਗ ਖਰਾਬ ਕੀਤਾ ਪਿਆ ਸਿੰਦਰਪਾਲ ਨੇ, ਛੇਤੀ ਕੰਮ ਕਰਦੇ। ਮੈਂ ਦੱਸ ਕੀ ਕਰਦਾ ਉੱਥੇ, ਇਹਨਾਂ ਤਾਂ ਤੂੰ ਸਮਝਦਾਰ ਹੈਗਾ, ਤੂੰ ਵੀ ਕਹਿ ਸਕਦਾ ਮਾੜੇ ਮੋਟੇ ਠੰਡੇ ਛਿੱਟੇ ਮਾਰ ਦਿਆ ਕਰੋ। ਤੇ
ਕੋਈ ਗੱਲ ਨਹੀਂ, ਤੂੰ ਇੰਨੀ ਕਾਹਲੀ ਕਾਹਤੋਂ ਕਰਦੀ ਐ? ਤੂੰ ਹੌਲੀ ਹੌਲੀ ਮਾੜਾ ਮੋਟਾ ਲਾਰਿਆਂ 'ਚ ਰੱਖਿਆ ਕਰ, ਫਿਰ ਇਹ ਤੈਨੂੰ ਪੈਸਾ ਬਣਨਗੇ। ਉਹ ਤੇ ਬਿਰਦੀ ਦੀ ਕਾਗਜ਼ ਚੁਗਦੀ, ਚੰਗਾ ਤੈਨੂੰ ਕੰਮ ਦਵਾਇਆ।
ਕੌਣ ਕਾਗਜ਼ ਚੁੱਕਦੀ ਸੀ?
ਹਾਂ, ਹੋਰ ਫਿਰ ਹੋਰ ਆਹੀ ਹਾਲ ਸੀ।
ਕੌਣ ਕੌਣ ਚੁੱਕਦੀ ਸੀ ਕਾਗਜ਼? ਮੈਂ
ਕਿਹੜਾ ਕੇਸ ਹੁੰਦਾ ਸੀ ਤੇਰੇ ਕੋਲ? ਮੇਰੇ ਕਰਕੇ ਆਇਆ ਤੇਰੇ ਕੋਲ ਆਹ ਕੇਸ।
ਫਿਰ ਮੈਨੂੰ ਕਾਗਜ਼ ਚੁੱਕਦੀ ਨਾ ਕਹਿ, ਮੈਂ ਨਾ ਡਿਊਟੀ ਕਰਦੀ ਸੀਗੀ। ਹਾਂ, ਉਹ ਵੀ ਨਰਸ ਦੀ।
ਆ ਡਿਊਟੀ ਡਿਊਟੀ ਆ ਡਿਊਟੀ ਬੜੀ ਕਰਦੀ ਸੀ ਉੱਥੇ, ਪਰ ਜਵਾਕਾਂ ਦੇ ਡਾਇਪਰ ਚੱਕਦੀ ਸੀ ਟੱਟੀ ਵਾਲੇ।
ਮਾਰਦਾ ਗੱਲਾਂ, ਤੂੰ ਫੜਾ ਕੇ ਜਾਂਦਾ ਸੀ ਡਾਇਪਰ ਉੱਥੇ ਮੈਨੂੰ? ਮੇਰੀ ਗੱਲ ਸੁਣ ਲੈ, ਮੇਰੀ ਸਿਰਫ ਨਾ ਇੰਜੈਕਸ਼ਨ ਲਾਉਣ ਦੀ ਡਿਊਟੀ ਹੁੰਦੀ ਸੀਗੀ, ਚੱਕਦੀ ਸੀ ਡਾਇਪਰ।
ਉਹ ਵੀ ਮੈਨੂੰ ਪਤੀ ਹੈ, ਇੱਕ ਵਾਰੀ ਨਛੱਤਰ ਦੇ ਬੰਦੇ ਨਛੱਤਰ ਨਾਂ ਦੇ ਬੰਦੇ ਦੇ ਗਲਤ ਲਾਤਾ ਸੀ, ਫਿਰ ਤੇਰੀ ਗੁੱਤ ਪੱਟੀ ਦੀ, ਤਾਂ ਹੀ ਤਾਂ ਆਹ ਕੰਮ ਤੇ ਆ ਗਈ ਦੁਬਾਰੇ। ਤੂੰ ਮੰਨ ਜਾ, ਮੇਰੇ ਬਿਨਾ ਤੇਰਾ ਕੋਈ ਨਹੀਂ। ਕਹਦੇ ਇੱਕ ਵਾਰ ਲਵ you.
ਤੈਨੂੰ ਲੱਭ ਜੂ ਕਹਿਣਾ, ਚੱਲ ਪਰੇ,
ਚੱਲ ਚੰਗਾ ਏ ਫਿਰ ਪੰਦਰਾਂ ਹਜ਼ਾਰ ਵੀ ਕਿਸੇ ਹੋਰ ਤੋਂ ਹੀ ਲੈ ਲਈ।
ਮੇਰੇ ਪੈਸੇ ਦੇ ਜੇ।
ਫੇਰ ਮੈਂ ਤਾਂ ਦਿੰਦਾ ਨਹੀਂ।
ਮੇਰੀ ਗੱਲ ਸੁਣ ਲੈ, ਆ ਨਾ ਪਕਾਈ ਨਾ ਕਰ ਮੇਰੀ ਗੱਲ।
ਕੀ ਕੋਈ ਨਾ ਕਰਾਂ ਬਾਹ ਮੋਸ ਕੇ ਤੇਰੇ ਮਾਰਾਂ ਨਾ ਤਿੰਨ ਮੁੱਕੀਆਂ, ਐਂ ਬੋਲਦੀ ਐ।
ਜੇ ਮੈਂ ਰੌਲਾ ਪਾ ਦਾਂ ਨਾ ਇੱਥੇ ਮਿੰਟ 'ਚ ਬੰਦੇ ਇਕੱਠੇ ਹੋ ਜਾਣਗੇ, ਤੇਰੇ ਤਾਂ ਬੰਬਲੀ ਬਣਾ ਦੇਣਗੇ। ਹਾਂ
ਆਹੀ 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 ਕੰਮ ਤਾਂ ਹੁੰਦਾ, ਆਹੀ ਕੰਮ ਤਾਂ ਹੁੰਦਾ। ਐਸੇ ਕੰਮ ਦੇ ਸਿਰ ਤੇ ਤਾਂ ਤੁਸੀਂ ਕੋਠੀਆਂ ਪਾ ਲੀਆਂ। ਇੱਕ ਵਾਰੀ ਐਂ ਕਹਿੰਦੇ ਨੀ ਜੋ ਰੌਲਾ ਪਾਤਾ ਨਾ ਬਸ ਠੀਕ ਹੈ।
ਹਾਂ,
ਹਾਂ ਵੀ ਸਾਡੀ ਇੱਜ਼ਤ ਲੁੱਟ ਲਈ, ਐਂ ਕਰ ਲਿਆ ਫਲਾਨਾ ਕਰ ਲਿਆ।
ਤੇ ਤੂੰ ਮੈਨੂੰ ਕਿੰਨੇ ਪੈਸੇ ਪਾਏ ਅੱਜ ਤੱਕ ਦੱਸੀ?
ਹਾਂ ਪਾਏ ਪੈਸੇ ਪਾਏ, ਪੈਸਿਆਂ ਦੇ ਸਿਰ ਤੇ ਹੀ ਪਿਆਰ ਹੁੰਦਾ ਹੈ, ਪੈਸਿਆਂ ਦੇ ਸਿਰ ਤੇ ਪਿਆਰ ਹੁੰਦਾ ਹੈ।
ਕਿਹੜਾ ਤੂੰ ਮੈਨੂੰ ਗੂਗਲ ਪੇ ਕਰਦਾ ਰਹੇਗਾ? ਹੂੰ
ਪੈਸਿਆਂ ਦੇ ਸਿਰ ਤੇ ਨਹੀਂ ਨਹੀਂ ਪਿਆਰ ਹੁੰਦਾ, ਪਿਆਰ ਤਾਂ ਦਿਲਾਂ 'ਚ ਹੁੰਦਾ ਹੈ। ਹਾਂ
ਤੂੰ ਮੋਮੋ ਠਗੜਾ ਪਤਾ ਨਹੀਂ ਕਿੰਨੀਆਂ ਰੱਖੀਆਂ ਹੋਣਗੀਆਂ ਤੇਰੀਆਂ।
ਕਿੰਨੀਆਂ ਕੁ ਰੱਖੀਆਂ ਹੋਣਗੀਆਂ ਨਾਲੇ ਹੋਰ।
ਹਰੇਕ ਨੂੰ ਕਹਿ ਦੂਗਾ ਤੂੰ ਮੇਰੀ ਖੰਡ, ਤੂੰ ਮੇਰੀ ਜਾਨ, ਲਵ ਜੂ ਜਾਨ।
ਲੈ
ਤੇ ਪੰਜਾਹ ਵਾਰ ਤਾਂ ਤੈਨੂੰ ਮੈਂ ਸੁਣਿਆ, ਕੋਈ ਗੀਤਾ, ਕੋਈ ਬਬੀਤਾ, ਕੋਈ ਕੁਛ, ਕੋਈ ਕੋਈ ਰਾਣੀ। ਉਹ ਰਾਣੀ ਦਾ ਕੀ ਬਣਿਆ ਬਠਿੰਡੇ ਵਾਲੀ ਦਾ ਦੱਸੀ ਮੈਨੂੰ, ਦੱਸ।
ਉਹ ਤਾਂ ਭੱਜ ਗਈ ਤੀ ਕਿਸੇ ਨਾਲ।
ਤੇ ਫੇਰ ਜਦ ਤੈਨੂੰ ਉਹ ਨਹੀਂ ਰੱਖ ਸਕੀ ਤੇ ਮੈਂ ਕੀ ਆ?
ਓਏ ਉਹ ਤਾਂ ਅਗਲੀ ਭੱਜ ਗਈ ਤੀ, ਤੂੰ ਤਾਂ ਮੇਰੀ ਲਾਡੋਂ ਐ। ਲੈ ਦੇ ਤੇਰਾ ਮਾੜਾ ਉਹਦੀ ਸਕੈਨਰ।
ਕਿੰਨੇ ਪਾਏਗਾ? ਆ ਲੈ
ਮੈਂ ਤੈਨੂੰ ਪਾਉਂਗਾ ਚੌਦਾਂ ਹਜ਼ਾਰ ਪੰਜ ਸੌ ਛੱਤੀ ਰੁਪਏ।
ਬਈ, ਇੰਨੇ ਕੱਟਣ ਕੱਟਣੇ ਨੇ। ਚੱਲ ਚੱਲ ਸਕੈਨਰ ਕਰ, ਮੈਂ ਆਪੇ ਭਰੂੰਗੀ। ਕਿੰਨੇ ਪਾਉਣੇ?
ਨਾ ਨਾ ਇੰਨੇ ਨਹੀਂ, ਮੇਰਾ ਕਿਰਾਇਆ ਵੀ ਲੱਗਿਆ ਆਉਂਦੇ ਦਾ, ਇੰਨੇ ਪੈਸੇ ਕਿਰਾਏ ਦੇ ਲੱਗੇ।
ਵੀਹ ਰੁਪਏ ਕਿਰਾਏ ਦੇ ਲੱਗਦੇ ਹੈਗੇ। ਉਹ ਸੱਚ, ਤੂੰ ਤਾਂ ਕਹਿੰਦਾ ਸੀ ਮੈਂ ਗੱਡੀ ਤੇ ਆਉਣਾ, ਝੂਠੇ ਬੱਸ ਖੜੇ ਹੈਗੇ ਨਾ
ਹਾਂ ਉਹ ਗੱਡੀ ਪੈਂਚਰ ਹੋ ਗਈ, ਉਹ ਤੇ ਵੀ ਮੇਰੀ ਗੱਲ ਸੁਣ ਮਿੱਠੀ, ਗੱਡੀ ਪੈਂਚਰ ਹੋ ਗਈ, ਉਹ ਤੇ ਵੀ ਪੈਸੇ ਲੱਗੇ ਨੇ। ਉਹ ਲਵਾਇਆ ਮੈਂ, ਉਹ ਲਵਾਇਆ ਪੈਂਚਰ।
ਉਹੀ ਬਸ ਤੈਨੂੰ ਖਾਣੇ ਆਉਂਦੇ।
ਇਹ
ਤੂੰ ਪੂਰਾ ਚੌਦਾਂ ਹਜ਼ਾਰ ਹੀ ਕਰ ਦੇ, ਭੁੱਖਾ ਕਿਸੇ ਥਾਂ ਦਾ।
ਚੌਦਾਂ ਕਰਦਾ ਐਂ ਤਾਂ ਤੂੰ ਮੇਰੀ ਮਿੱਠੀ ਐ।
ਹਾਂ ਚੌਦਾਂ ਕਰ ਦੇ, ਮੰਗਤਾ ਤਾਂ ਹੈਗਾ ਤੂੰ ਮਿੱਠਾ ਮੁੱਠਾ ਕੰਮ।
ਇਹ ਅੱਜ ਕੁੱਕੂ ਲੈ ਹੋ ਗਏ ਤਾਂ ਭਾਈ ਪਾਏ ਗਏ। ਯਕੀਨ ਕਾਹਤੋਂ ਨਹੀਂ ਕਰਦੀ?
ਮੈਨੂੰ ਤੇਰੇ ਤੇ ਯਕੀਨ ਹੈ ਹੀ ਨਹੀਂ, ਜੋ ਤੂੰ ਇੰਨੇ ਪੈਸੇ ਰਾਹ ਚ ਆਉਂਦਾ ਆਉਂਦਾ ਖਾ ਸਕਦਾਗਾ। ਸਿੱਧਾ ਹਜ਼ਾਰ ਰੁਪਏ ਖਾ ਗਿਆ ਬੇਈਮਾਨ। ਤੇਰੇ ਨਿਕਲਣਗੇ ਇਹ, ਦੇਖੀ ਜਾਈ। ਤੂੰ ਜਿਹੜੇ ਮੇਰੇ ਗਰੀਬਣੀ ਦੇ ਖਾਨਾ ਗਾ ਨਾ ਪੈਸੇ, ਹੱਕ ਹਲਾਲ ਦੀ ਕਮਾਈ ਖਾਨਾ, ਦੇਖੀ ਜਾਈ ਦੂਰੀ ਹੋ ਕੇ ਨਿਕਲੂਗੀ।
ਕਿਹੜੇ ਪਾਸੇ ਕਿਹੜੇ ਪਾਸੇ ਨਹੀਂ ਤੇਰੀ ਹੱਕ ਹਲਾਲ ਦੀ ਕਮਾਈ ਮੈਨੂੰ ਪਹਿਲਾਂ ਇਹ ਦੱਸੀ।
ਮਿਹਨਤ ਮੈਂ ਕਰਾਂ, ਜਾਨ ਤਲੀ ਤੇ ਮੈਂ ਰੱਖਾਂ ਉੱਥੇ।
ਹਾਂ ਮਿਹਨਤ ਨੂੰ ਬੜਾ ਤੂੰ ਮਿਹਨਤ ਨੂੰ ਬੜਾ ਤੂੰ ਕਹੀ ਚੱਕ ਕੇ ਨੱਕੇ ਮੋੜਨ ਦੀ ਜਾਨੀ ਹੈ ਨਾ। ਹਾਂ ਹਾਂ
ਮੈਨੂੰ ਇਹ ਦੱਸ, ਜੇ ਫਸ ਗਈ ਨਾ ਅਗਲੇ ਨੇ ਢੂਹਾ ਮੇਰਾ ਕੁੱਟਣਾ, ਤੇਰਾ ਨਹੀਂ। ਤੂੰ ਤਾਂ ਮੈਨੂੰ ਲੈਣ ਵੀ ਨਹੀਂ ਆਉਣਾ।
ਭਾਈ ਕਿੱਥੇ ਨਹੀਂ ਲੈਣ ਆਉਣਾ ਤੈਨੂੰ?
ਹੂੰ ਪਈ
ਤੂੰ ਗੱਲ ਕਰ, ਤੂੰ ਗੱਲ ਕਰ ਯਾਰ, ਜਾਨ ਤਲੀ ਤੇ ਧਰ ਕੇ ਆਊਗਾ।
ਉੱਥੇ ਜਿੱਥੇ ਫਸੀ। ਮੇਰੀ ਗੱਲ ਸੁਣ, ਟਾਈਮ ਬਹੁਤ ਹੋ ਗਿਆ। ਤਲੀ ਤੁਲੀ ਦੇ ਤਾਂ ਮੈਨੂੰ ਐਸਾ ਵੈਸੇ ਪਤਾ, ਜਿਹੜਾ ਪੈਸੇ ਨਹੀਂ ਪਾ ਸਕਦਾ ਆਈ ਖੜਾ ਮੇਰੇ।
ਪਾ ਤੇ ਪੈਸੇ। ਚੱਲ ਚੰਗਾ ਮੇਰੀ ਗੱਲ ਸੁਣ ਲੈ, ਕੰਮ ਕਰਦੀ ਭੂਆ ਦਾ ਚੰਗਾ ਬਾਹਲੀ ਛੇਤੀ ਨਾ ਕਰੀ, ਟੁੱਟੀ ਕਰੀ ਨਾ ਕੋਈ ਨਾ ਕਹਿ ਦੂੰਗਾ, ਕਹਿ ਦੇ ਲੱਗ ਜੂ।
ਹਾਂ ਚੱਲ, ਹਾਂ ਹਾਂ ਕਰ ਤੂੰ, ਤੇ ਉਹਨੂੰ ਪੈਸਿਆਂ ਦਾ ਕਹਿ ਦੀ, ਠੀਕ ਹੈ ਨਾ? ਤੇ ਫੋਨ ਤੇ ਨਾ ਢੰਗ ਨਾਲ ਬੋਲਿਆ ਕਰ।
ਚੱਲ ਚੰਗਾ ਕਹਿ ਦੇ ਲੱਗ ਜੂ। ਲੈ ਜੇ ਆਹ ਲੱਛਣ ਕਰਦੀ ਐ ਤਾਂ ਹੀ ਤਾਂ ਛੜੀ ਫਿਰਦੀ ਐ ਹੁਣ ਤੱਕ, ਤਾਂ ਹੀ ਤਾਂ ਤੈਨੂੰ ਰਿਸ਼ਤਾ ਨਹੀਂ ਹੋਇਆ ਹੈ। ਮਾਰਦੀਆਂ ਗੱਲਾਂ। ਕੀ ਬਣੂ ਯਾਰ ਜ਼ਿੰਦਗੀ 'ਚ ਇਹਦਾ? ਆਈ ਇਹ ਬੁੜੀ ਹੋ ਜੂਗੀ ਫਿਰ ਝਾਕੀ ਜਾਇਆ ਕਰੂਗੀ ਮੈਂ ਇੰਨੇ ਹਸੀਨ ਮੁੰਡੇ ਛੱਡਤੇ। ਹੁਣ ਇੱਧਰ ਦੀ ਜਾਈਏ ਕਿ ਇੱਧਰ ਦੀ ਜਾਈਏ? ਇੱਧਰ ਤਾਂ ਉਹ ਗਈ ਐ, ਐ ਨਹੀਂ ਪਤਾ ਜਾਂਦੀ ਗਲ ਤੇ ਬੁਰਕਾ ਵੱਢ ਲਿਆ ਐ ਵੀ ਵਗ ਜਾ।
ਤਾਂ ਬੇਬੇ ਲੰਘਿਆ, ਹੋਰ ਕਿੰਨੀ ਕੁ ਵਾਟ ਰਹਿ ਗਿਆ ਘਰ ਤੇਰਾ?
ਆ ਗਿਆ ਵੇ ਪੁੱਤ, ਆ ਗਿਆ, ਬਸ ਨੇੜੇ ਹੀ ਆ।
ਅੱਛਾ ਬੇਬੇ, ਇੱਥੇ ਰਹਿਨੀ ਆ ਤੂੰ?
ਹੋਰ ਹਾਂ ਵੇ ਪੁੱਤ, ਇੱਥੇ ਰਹਿਨੀ।
ਵੀ ਪਹਿਲਾਂ ਤਾਂ ਕਦੇ ਤੈਨੂੰ ਦੇਖਿਆ ਨਹੀਂ ਇਸ ਪਿੰਡ ਦੇ ਵਿੱਚ, ਮੈਂ ਵੀ ਇੱਥੇ ਹੀ ਰਹਿਣਾ।
ਵੇ ਪੁੱਤ, ਪਹਿਲਾਂ ਇੱਥੇ ਪੋਤਾ ਸੀਗਾ, ਉਹ ਲੈ ਜਾਂਦਾ ਸੀ ਮੈਨੂੰ।
ਅੱਛਾ,
ਲਖੋਲ ਗੇਟ।
ਖੋਲਦਾ ਬੇਬੇ।
ਉਹ ਲੈ ਜਾਂਦਾ ਸੀਗਾ, ਲੈ ਆਉਂਦੇ ਸੀ ਜਾ ਕੇ।
ਗੇਟ ਜਾਂ ਖੁੱਲ੍ਹਾ ਹੀ ਛੱਡ ਗਈ ਸੀ।
ਆ ਦੇਖ ਲਾ ਘਰ, ਦੇਖ ਲਾ ਕਿਵੇਂ ਬਣਿਆ ਪਿਆ, ਕਿਹੜਾ ਸਮਾਰੀ ਦਾ। ਇੱਥੇ ਹੀ ਬਹਿ ਜਾਂਦੇ ਆ, ਮੈਂ ਤਾਂ ਕਹਿੰਦੀ ਆਪਾਂ ਮੰਜੇ ਤੇ ਹੈ ਪੁੱਤ, ਇੱਥੇ ਹੀ ਬਹਿ ਜੇ।
ਹਾਂ ਹਾਂ ਬੇਬੇ, ਬਹਿ ਜਾ ਬਹਿ ਜਾ, ਧਿਆਨ ਨਾਲ ਬੈਠੀ।
ਹਾਂ ਆ ਜਾ ਬੇ ਪੁੱਤ, ਬੇ ਪੁੱਤ ਤੂੰ ਵੀ ਬਹਿ ਜਾ, ਬਹਿ ਜਾਊਂਗੀ ਅੱਜ, ਹੁਣ ਤਾਂ ਘਰੇ ਆ ਗਈ ਮੈਂ। ਆਏ ਹਾਏ ਬੇ ਕੋਈ ਨਹੀਂ ਬੇ, ਹੁਣ ਦੱਸ ਬੇ ਪੁੱਤ ਤੂੰ ਕਿੰਨਾ ਦਾ ਮੁੰਡਾ ਹੈ?
ਬੇਬੇ ਮੈਨੂੰ ਕਾਹਲੀ ਸੀਗੀ ਹੈ।
ਮੇਰੇ ਤਾਂ ਪਛਾਣ ਚ ਨਹੀਂ ਆਇਆ।
ਮੈਂ ਤਾਂ ਆਹ ਜਿਹੜੀ ਆਪਣੀ ਹਵੇਲੀ ਨਹੀਂ ਹੈਗੀ ਸਰਦਾਰਾਂ ਦੀ ਬਸੰਤੇ ਕੀ, ਉਹਨਾਂ ਦਾ ਮੁੰਡਾ।
ਅੱਛਾ ਹਾਂ, ਪੋਤਾ ਹੈ ਉਹਦਾ?
ਨਹੀਂ, ਮੁੰਡਾ ਮੈਂ ਬਸੰਤ ਦਾ।
ਅੱਛਾ ਮੁੰਡਾ ਹੈ, ਲੈ ਦੱਸ ਆਏ ਨਿਗਾਹ ਘਟ ਗਈ ਪੁੱਤ ਮੇਰੀ, ਐਨਕ ਲਵਾਉਣ ਵਾਲੀ ਹੈ ਮੇਰੀ ਨਾ, ਹੁਣ ਪਤਾ ਨਹੀਂ ਲੱਗਦਾ, ਐਨਕ ਟੁੱਟ ਗਈ, ਕੋਈ ਆਵੇ ਤਾਂ ਦੇਖ ਐਨਕ ਲਵਾਵੇ।
ਅੱਛਾ ਅੱਛਾ, ਹਾਂ ਹਾਂ ਹਾਂ, ਚੱਲ ਕੋਈ ਨਾ ਮਾਤਾ, ਪੈਨਸ਼ਨ ਮਿਲ ਗਈ ਸੀ ਕਿ ਮਿਲੀ ਨਹੀਂ?
ਹਾਂ ਤੈਨੂੰ ਪਤਾ ਹੀ ਹੈਗਾ। ਕਿੱਥੇ ਮਿਲੀ ਨਹੀਂ, ਕਹਿੰਦੇ ਲੋਹੜੀ ਤੋਂ ਬਾਅਦ ਦੇਵਾਂਗੇ।
ਓਹੋ,
ਹੋਰ ਬਾਹਲਾ ਹੀ ਔਖਾ ਹੈਗਾ, ਇੰਨੀ ਦੂਰ ਗਈ ਮੈਂ।
ਤੇ ਜਵਾਕ ਫਿਰ ਖਰਚਾ ਖੁਰਚਾ ਭੇਜਦੇ ਆ ਮਾਤਾ ਕੇ ਭੇਜਦੇ ਨਹੀਂ?
ਬੇ ਪੁੱਤ ਕਿੱਥੇ ਭੇਜਦੇ ਆ ਖਰਚਾ, ਕਦੇ ਜੀ ਕਰਦਾ, ਕਹਿੰਦੇ ਅਸੀਂ ਘਰ ਲੈ ਲਿਆ ਇੱਥੇ, ਹੁਣ ਅਸੀਂ ਤਾਂ ਇਹਦੀਆਂ ਕਿਸ਼ਤਾਂ ਭਰਦੇ ਆ ਬਸ। ਹੋਰ ਮਾਂ ਪਿਓ ਵਾਸਤੇ ਤਾਂ ਪੁੱਤ ਪੈਸੇ ਮੁੱਕ ਜਾਂਦੇ ਨੇ ਜਵਾਕਾਂ ਕੋਲੇ।
ਬੁਰਾ ਹਾਲ ਹੀ ਆ। ਹਾਂ ਹਾਂ, ਉਹੀ ਇੱਥੇ ਜਨਾਨੀ ਬੈਠੀ ਹੁੰਦੀ ਫਿਰ ਦੇਖੀ ਭੇਜਦਾ ਇੱਥੇ ਪੈਸੇ।
ਹਾਂ ਵੇ ਹੋਰ ਵੀ ਦੋ ਤਿੰਨ ਨੂੰ ਕਿਹਾ, ਕਿਸੇ ਨੇ ਟਪਾਇਆ ਤੱਕ ਨਹੀਂ। ਵੇ ਤੂੰ ਤਾਂ ਜਿਉਂਦਾ ਹੀ ਰਹਿ ਵੇ ਪੁੱਤ, ਕਿਤੇ ਮੇਰੇ ਕਰਮਾਂ ਨੂੰ ਆ ਗਿਆ।
ਚੱਲ ਕੋਈ ਨਾ ਬੇਬੇ, ਹਾਂ ਮੈਂ ਮਿਲਣਾ। ਚੱਲ ਤੂੰ ਐਂ ਕਰੀ ਹੈ, ਆ ਮੇਰੇ ਕੋਲ ਥੋੜੇ ਬਹੁਤ ਪੈਸੇ ਤਾਂ ਹੈਗੇ ਆ ਹੈ, ਤੂੰ ਆਪਦਾ ਸਮਾਨ ਸਮੂਨ ਜੇ ਕੋਈ ਲਿਆਉਣਾ ਹੋਇਆ ਹੈ।
ਹਾਂ ਵੇ ਪੁੱਤ ਦੱਸ। ਵੇ ਪੁੱਤ ਫਿਰ ਜੇ ਦਿੱਤੇ ਨਾ ਗਏ ਮੈਥੋਂ।
ਉਹ ਕੋਈ ਨਾ ਮਾਤਾ, ਕੋਈ ਨਾ, ਤੂੰ ਐਂ ਕਰ ਆ ਰੱਖ, ਜੇ ਜਵਾਕ ਨਹੀਂ ਭੇਜਦਾ ਮੈਂ ਵੀ ਤੇਰਾ ਜਵਾਕ ਹੀ ਆ, ਜਵਾਕ ਹੀ ਸਮਝ, ਮੈਂ ਤੇਰੇ ਕੋਲੇ ਆ ਜਾਇਆ ਕਰੂੰ।
ਚੱਲ ਪੁੱਤ ਜਦੋਂ ਮੈਨੂੰ ਪਿਲਸਨ ਮਿਲ ਗਈ ਤੇ ਮੈਂ ਤੈਨੂੰ ਦੇ ਦੂੰਗੀ, ਤੂੰ ਆ ਜੀ ਮੇਰੇ ਕੋਲੇ, ਮੈਂ ਤੈਨੂੰ ਪੈਸੇ ਦੇ।
ਉਹ ਨਹੀਂ ਨਹੀਂ ਬੇਬੇ, ਤੂੰ ਚਿੰਤਾ ਨਾ ਕਰ।
ਨਹੀਂ ਪੁੱਤ ਐ ਨਹੀਂ, ਦਾਰੀ ਤਾਂ ਦਾਰੀ ਹੁੰਦੇ ਆ ਵੇ ਪੁੱਤ, ਤੂੰ ਮੇਰਾ ਇੰਨਾ ਹੀ ਸੋਚ ਲਿਆ ਬਹੁਤ ਹੈ।
ਹੈ ਹੋਰ ਹੁਣ ਪੈਨਸ਼ਨ ਨਹੀਂ ਮਿਲੀ, ਖਰਚਾ ਘਰ ਦਾ ਵੀ ਤੋਰਨਾ ਨਾ ਔਖਾ ਹੋ ਜਾਂਦਾ ਇਕੱਲੀ ਬੁੜੀ ਨੂੰ।
ਔਖਾ ਪੁੱਤ ਬਹੁਤ ਔਖਾ ਹੈਗਾ, ਬਿਮਾਰ ਹੋ ਜਾਂਦੇ ਆ ਉਦੋਂ ਵੀ ਔਖਾ ਹੋ ਜਾਂਦਾ।
ਤੇ ਬਾਪੂ
ਬਾਪੂ ਨੂੰ ਤਾਂ ਮਰੇ ਨੂੰ ਬਹੁਤ ਸਾਲ ਹੋ ਗਏ ਵੇ ਪੁੱਤ,
ਜਵਾਕਾਂ ਦਾ ਵੀ ਜਮਾ ਸਰਾ ਹੀ ਪਿਆ ਹੈ।
ਇਕੱਲੇ ਹੀ ਰਹਿੰਦੇ ਆ ਬਸ, ਬਹੁਤ ਔਖਾ ਹੈ।
ਚੱਲ ਕੋਈ ਨਾ ਮਾਤਾ, ਫਿਰ ਮੈਂ ਆ ਜਾ ਕਰੂੰਗਾ, ਮਾਰ ਜਾ ਕਰੂੰਗਾ ਗੇੜਾ ਇੱਥੇ ਤੇਰੇ ਕੋਲੇ, ਇਕੱਲੀ ਨਾ ਮਹਿਸੂਸ ਕਰਿਆ ਕਰ ਹੈ।
ਕੋਈ ਨੀ ਪੁੱਤ ਆ ਜਾ ਕਰ, ਲੰਘਦਾ ਟੱਪਦਾ ਪੁੱਤ ਗੇੜਾ ਮਾਰ ਜਿਆ ਕਰ।
ਹਾਂ ਹਾਂ ਹਾਂ, ਬਾਕੀ ਕੋਈ ਨਹੀਂ, ਜੇ ਅੱਗੇ ਤੋਂ ਪੈਨਸ਼ਨ ਕਢਾਉਣ ਜਾਣਾ ਹੋਇਆ ਮੈਨੂੰ ਫੋਨ ਕਰਦੀ, ਮੈਂ ਨੰਬਰ ਲਿਖ ਕੇ ਦੇ ਕੇ ਜਾਣਾ ਤੈਨੂੰ ਕਾਗਜ਼ ਤੇ, ਮੈਨੂੰ ਫੋਨ ਕਰਦੀ।
ਠੀਕ ਹਾਂ,
ਫੋਨ ਤਾਂ ਹੈਗਾ ਨਾ ਤੇਰੇ ਕੋਲੇ?
ਫੋਨ ਤਾਂ ਮੇਰੇ ਜੇਠ ਦਾ ਮੁੰਡਾ ਰਹਿੰਦਾ, ਉਹ ਤਾਂ ਲਵਾ ਲਿਆ ਕਰੂੰਗੀ ਮੈਂ, ਮੈਨੂੰ ਕਿਹੜਾ ਪੁੱਤ ਚਲਾਉਣਾ ਆਉਂਦਾ ਫੋਨ।
ਹਾਂ ਹਾਂ, ਬਸ ਤੂੰ ਮੈਨੂੰ ਫਿਰ ਫੋਨ ਲਾ ਲਿਆ ਕਰੀ ਤੇ ਮੈਂ ਤੈਨੂੰ ਗੱਡੀ ਤੇ ਬਿਠਾ ਕੇ ਲੈ ਜਾ ਕਰੂੰ, ਕਢਾ ਲਿਆ ਕਰਾਂਗੇ ਪੈਨਸ਼ਨ ਆਪਾਂ ਹੈ।
ਹਾਂ ਉਹਨੂੰ ਮੈਂ ਦੱਸ ਦਿਆ ਕਰੂੰ। ਠੀਕ ਹੈ ਪੁੱਤ ਵੇ, ਠੀਕ ਹੈ ਵੇ ਪੁੱਤ, ਜਿਉਂਦਾ ਰਹਿ ਵੇ ਪੁੱਤ, ਜਵਾਨੀਆਂ ਮਾਣੇ।
ਹਾਂ ਚੱਲ, ਪੈਨ ਕਿੱਥੇ ਪਿਆ? ਅੰਦਰ ਪਿਆ ਰਸੋਈ 'ਚ?
ਹਾਂ ਵੇ ਪੁੱਤ ਇੱਥੇ ਹੀ ਰੱਖਿਆ ਪਿਆ ਹੋਊਗਾ।
ਚੱਲ ਮੈਂ ਲਿਖਦਾ ਨੰਬਰ, ਲਿਖ ਕੇ ਦੇ ਕੇ ਜਾਣਾ।
ਠੀਕ ਹੈ ਪੁੱਤ। ਲੈ ਹੈਂ, ਕਿੰਨਾ ਸਿਆਣਾ ਮੁੰਡਾ ਦੇਖ ਲੈ, ਨਾਲੇ ਮੈਨੂੰ ਘਰੇ ਛੱਡ ਕੇ ਗਿਆ, ਨਾਲੇ ਪੈਸੇ ਦਿੱਤੇ ਹੈ। ਕਿੰਨਾ ਸਿਆਣਾ, ਜਿਉਂਦਾ ਵਸਦਾ ਰਵੇ ਜਵਾਕ, ਕਿੰਨਾ ਆਗਿਆਕਾਰੀ ਆ ਦੇਖ ਲੈ, ਨੰਬਰ ਵੀ ਕਹਿੰਦਾ ਮੈਂ ਤੈਨੂੰ ਦੇ ਕੇ ਜਾਨਾ ਬੇਬੇ ਨੰਬਰ ਹੈ।
ਲੈ ਬੇਬੇ ਆ ਲੈ।
ਹਾਂ ਵੇ ਪੁੱਤ ਲੈ, ਇਹ ਫਿਰ ਮੈਂ ਦੱਸ ਦਿਆ ਕਰੂੰਗੀ ਪੁੱਤ ਹੈ।
ਹਾਂ ਲਾਡੀ ਆ ਮੇਰਾ ਨਾਮ, ਠੀਕ ਹੈ?
ਠੀਕ ਹੈ ਪੁੱਤ, ਲਾਡੀ ਕਹਿ ਦਿਆ ਕਰੂੰਗੀ, ਮੈਨੂੰ ਨੰਬਰ ਲਾ ਦੇ।
ਹਾਂ ਜੇ ਤੂੰ ਫੋਨ ਲਾਉਣਾ ਹੋਇਆ, ਜੇ ਕਈ ਕੋਈ ਘਰੋਂ ਚੱਕੇ ਤਾਂ ਲਾਡੀ ਨਾਲ ਗੱਲ ਕਰਾ ਦੇ ਮੇਰੀ, ਠੀਕ ਹੈ ਨਾ?
ਹਾਂ ਹਾਂ ਠੀਕ ਹੈ ਪੁੱਤ। ਹਾਂ ਵੇ ਪੁੱਤ ਚਾਹ ਨਹੀਂ ਪੀਣੀ?
ਹਾਂ ਚੱਲ ਚੰਗਾ ਫਿਰ ਮਾਤਾ।
ਆਪਾਂ ਚਾਹ ਬਣਾ ਲੈਣੇ।
ਨਹੀਂ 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 ਮਾਤਾ, ਕਾਹ ਤੋਂ ਖੇਚਲਾ ਕਰਦੀ ਐ? ਚੱਲ ਹੁਣ ਧਿਆਨ ਨਾਲ, ਗੇਟ ਮੈਂ ਬੰਦ ਕਰ ਜਾਣਾ।
ਚੱਲ ਠੀਕ ਹੈ ਵੇ ਪੁੱਤ। ਹਾਂ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ।
ਹਾਂ ਲੇਟ ਹੋ ਗਿਆ ਲਾਡੀ ਸਿਆ।
ਪਾਲੀ ਜਾਲ ਸੁੱਟੇ ਤੇ ਮੱਛੀ ਨਾ ਫਸੇ, ਇਹ ਕਿਵੇਂ ਹੋ ਸਕਦਾ ਹੈ? ਕਿ ਬਾਹਲਾ ਟਾਈਮ ਲੱਗ ਜੂ ਲਾਡੀ ਨੂੰ ਫਸਾਉਣ ਵਾਸਤੇ। ਲੈ ਪੰਜ ਮਿੰਟਾਂ ਦੀ ਖੇਡ ਹੈ ਪਾਲੀ ਲਈ ਤਾਂ। ਚੱਕ ਤਾਂ ਕੰਮ ਫਿਰ, ਹੁਣ ਦੇਖਦੇ ਅੱਗੇ ਅੱਗੇ ਹੁੰਦਾ ਕੀ ਹੈ।